ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਕਟ ਮੋਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਸੰਕਟ ਮੋਚਨ ਸ਼ਬਦ ਦੇ ਦੂਸਰੇ ਭਾਵ ਦੀ, ਦੂਸਰੇ ਸ਼ਬਦ ਦੀ, ਉਹਦੀ ਵਿਧੀ ਬਾਰੇ ਵੀ ਤੁਹਾਨੂੰ ਦੱਸਾਂਗੇ ਔਰ ਇਹ ਕਿਸ ਤਰ੍ਹਾਂ ਕਰਨਾ ਹੈ, ਕਿੰਨੇ ਦਿਨ ਕਰਨਾ ਹੈ ਔਰ ਕੀ ਫਲ ਮਿਲੇਗਾ। ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਸਮਝਾਂਗੇ। ਸੋ ਪਹਿਲਾਂ ਤਾਂ ਫਤਿਹ ਬੁਲਾਓ, ਆਪਣੀ ਹਾਜ਼ਰੀ ਲਗਵਾਓ ਪਿਆਰਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਜਿਸ ਸ਼ਬਦ ਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਆ, ਇਹ ਪੌੜੀ japji Sahib ਦੀ ਪੌੜੀ ਹੈ। ਇਸ ਪੌੜੀ ਦਾ ਰੋਜ਼ਾਨਾ ਜੇ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਚੜ੍ਹਦੇ ਵੱਲ ਮੂੰਹ ਕਰਕੇ 41 ਦਿਨ ਲਗਾਤਾਰ ਜੇ 101 ਵਾਰ ਪਾਠ ਕਰ ਲਿਆ ਨਾ, ਤਾਂ ਸਾਰੇ ਜਪ ਤਪ ਪਿਆਰਿਓ ਉਹਨਾਂ ਦੀ ਪ੍ਰਾਪਤੀ ਹੋ ਜਾਏਗੀ। ਜਪ ਤਪ ਕੀਤੇ ਤੇ ਉਹਨਾਂ ਦੇ ਬਰਾਬਰ ਹੈ। ਪੂਜਾ ਕੀਤੀ, ਪਾਠ ਕੀਤਾ, ਸਾਰੇ ਫਲਾਂ ਦੀ ਪ੍ਰਾਪਤੀ ਹੁੰਦੀ ਹੈ ਤੇ ਆਪਣਾ ਮਨ ਹੈ ਨਾ ਜਿਹੜਾ, ਉਹ ਵੀ ਸ਼ੁੱਧ ਹੁੰਦਾ ਹੈ। ਜੇ ਸੱਚਮੁੱਚ ਅਸੀਂ ਇਹ ਕਰ ਲਿਆ ਨਾ, ਇੱਕ ਮਨ ਮਾਰ ਕੇ ਇੰਨੇ ਦਿਨ ਕਰਨ ਦੇ ਵਿੱਚ ਕਾਮਯਾਬ ਹੋ ਗਏ, ਤੇ ਯਾਦ ਰੱਖਿਓ ਫਿਰ ਅਸੀਂ ਬਹੁਤ ਕੁਝ ਕਰ ਲਿਆ, ਬਹੁਤ ਕੁਝ ਪ੍ਰਾਪਤ ਕਰ ਲਿਆ। ਇਹ ਗੱਲ ਯਾਦ ਰੱਖਿਓ। ਸੋ ਆਪਾਂ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। 17ਵੀਂ ਪੌੜੀ japji Sahib ਦੀ ਕਦੇ ਧਿਆਨ ਨਾਲ ਪੜ੍ਹਿਓ ਜੇ, ਉਹਦੇ ਅਰਥਾਂ ਨੂੰ ਵੀ ਪੜ੍ਹਿਓ। ਪਹਿਲਾਂ ਉਹ ਪੌੜੀ ਆਪਾਂ ਪੂਰੀ ਪੜ੍ਹਾਂਗੇ, ਤੁਸੀਂ ਮੇਰੇ ਨਾਲ ਨਾਲ ਪੜ੍ਹਨਾ ਤੇ ਕੋਸ਼ਿਸ਼ ਕਰਿਓ ਸਮਝਣ ਦੀ, ਫਿਰ ਆਪਾਂ ਉਹਦੇ ਅਰਥਾਂ ਨੂੰ ਵੀ ਸਮਝਾਂਗੇ ਤੇ ਆਪਾਂ ਕਿਸ ਵਿਧੀ ਨਾਲ ਕਰਨਾ ਹੈ ਉਹ ਆਪਾਂ ਤੁਹਾਡੇ ਨਾਲ ਪਹਿਲਾਂ ਹੀ ਸਮਝ ਚੁੱਕੇ ਹਾਂ, ਵਿਚਾਰ ਚੁੱਕੇ ਹਾਂ। ਸੋ ਪਹਿਲਾਂ ਤਾਂ ਉਸ ਪੌੜੀ ਦਾ ਆਪਾਂ ਪਾਠ ਕਰੀਏ, ਸਾਰੇ ਮੂਲ ਰੂਪ ਦੇ ਵਿੱਚ ਨਾਲ ਨਾਲ ਬੋਲਿਓ ਜੀ। Waheguru ji. ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ।
ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਨ ਲਿਵ ਲਾਏ ਤਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। japji Sahib ਦੀ ਇਹ 17ਵੀਂ ਪੌੜੀ ਹੈ। ਪਹਿਲਾਂ ਤੁਹਾਨੂੰ ਸ਼ੁੱਧ ਉਚਾਰਨ ਬਾਰੇ ਦੱਸਦੇ ਹਾਂ। ਇੱਕ ਐੜਾ ਜਿਹੜਾ ਅੱਗੇ ਹੈ ਨਾ, ਉਹ ਜ਼ਰੂਰ ਬੋਲਣਾ ਹੈ। ਹੁਣ ਕਈ ਸੱਜਣ ਪਿਆਰੇ ਬੋਲਦੇ ਹੀ ਨਹੀਂ ਤੇ ਉਹ ਗਲਤੀ ਕਰਦੇ ਆ, ਉਹ ਸੰਖ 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 ਹੀ ਪਾਠ ਕਰਦੇ ਆ, ਜੋ ਕਿ ਅਰਥਾਂ ਦੇ ਅਨਰਥ ਹੋ ਜਾਂਦੇ ਆ। ਮੈਂ ਬੇਨਤੀ ਕਰਾਂ ਵੀ ਇਹ ਅਸਲ ਵਿਧੀ ਨਾਲ ਕਰਨਾ ਹੈ। ਵਿਧੀ ਇਹੋ ਹੀ ਹੈ ਵੀ ਸਮਝ ਕੇ ਕਰਨਾ ਹੈ, ਪਿਆਰ ਨਾਲ ਕਰਨਾ ਹੈ। ਇਹਨੂੰ ਜਿਵੇਂ ਹੁਣ ਪੜ੍ਹਿਆ ਨਾ ਅਸੰਖ, ਤੇ ਇਹਦੀ ਵਿਧੀ ਇਹੋ ਹੀ ਹੈ ਵੀ ਅਸੰਖ ਹੀ ਬੋਲਣਾ ਹੈ, ਸੰਖ ਨਹੀਂ ਬੋਲਣਾ। ਜਿੱਥੋਂ ਸਮਝ ਨਾ ਆਏ ਉੱਥੋਂ ਸਮਝ ਲੈਣਾ ਚਾਹੀਦਾ ਹੈ। ਅਸੰਖ ਐੜਾ ਲਾ ਕੇ ਅਸੰਖ, ਸੰਖ ਨਹੀਂ, ਫਿਰ ਐੜਾ ਕੱਟਿਆ ਜਾਂਦਾ ਹੈ, ਅਸੰਖ। ਇਹਦਾ ਸ਼ੁੱਧ ਉਚਾਰਨ ਕਰਨਾ ਹੈ। ਵਿਧੀ ਹੈ ਵੀ ਇਹਦਾ ਸ਼ੁੱਧ ਉਚਾਰਨ ਕੀਤਾ ਜਾਏ। ਇਹਦਾ ਸ਼ੁੱਧ ਉਚਾਰਨ ਹੋਵੇ, ਜਿੰਨਾ ਵੀ ਹੋਵੇ। ਬੇਨਤੀਆਂ ਕਰਾਂ, ਅਸੰਖ ਜਪ ਅਸੰਖ ਪਾਓ। ਹੁਣ ਸਮਝ ਲਿਓ ਜੀ, ਅਕਾਲ ਪੁਰਖ ਦੀ ਰਚਨਾ ਵਿੱਚ ਅਣਗਿਣਤ ਜੀਵ ਨੇ ਜੋ ਜਪ ਕਰਦੇ ਨੇ, ਬੇਅੰਤ ਜੀਵ ਨੇ ਹੋਰਨਾਂ ਨਾਲ ਪਿਆਰ ਦਾ ਵਰਤਾਓ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਦੀਆਂ ਅਨੇਕਾਂ ਦਾਤਾਂ ਨੇ। ਤੇ ਸਤਿਗੁਰ ਨੇ ਫਿਰ ਐਂਡ ਲਈ ਪੰਕਤੀਆਂ ਵਿੱਚ ਕਿਹਾ, ਜੋ ਤੈਨੂੰ ਚੰਗਾ ਲੱਗਦਾ ਉਹੀ ਕੰਮ ਭਲਾ ਹੈ, ਭਾਵ ਤੇਰੀ ਰਜ਼ਾ ਵਿੱਚ ਰਹਿਣਾ ਹੀ ਠੀਕ ਹੈ, ਉਹ ਠੀਕ ਹੈ ਤੇਰੀ ਰਜ਼ਾ ਵਿੱਚ ਰਹਿਣਾ। ਹੇ ਨਿਰੰਕਾਰ, ਤੂੰ ਸਦਾ ਅਟਲ ਰਹਿਣ ਵਾਲਾ ਹੈ। ਤੇ ਇਸ ਦਾ ਜਾਪ ਕਰਨਾ ਇਸ ਪੂਰੀ ਪੌੜੀ ਦਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ 40 ਦਿਨ ਜਾਂ 41 ਦਿਨ ਲਗਾਤਾਰ ਕਰਿਓ, ਤੁਹਾਨੂੰ ਆਪਣੇ ਆਪ ਪ੍ਰਾਪਤੀ ਹੋਵੇਗੀ। ਤੁਸੀਂ ਖੁਦ ਕਹੋਗੇ ਵੀ ਹਾਂ, ਵਾਕਈ ਪ੍ਰਾਪਤੀ ਹੋਈ ਹੈ, ਹੋਈ ਹੈ ਪ੍ਰਾਪਤੀ। ਗੁਰਮੁਖ ਪਿਆਰਿਓ, ਔਰ ਇਸ ਦਾ ਜਾਪ ਕਰਨ ਤੋਂ ਬਾਅਦ ਫਿਰ Waheguru ਗੁਰਮੰਤਰ ਦਾ ਜਾਪ ਕਰਿਓ। ਉਹ ਵੀ ਕਿਵੇਂ ਕਰਨਾ? Waheguru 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 Waheguru. ਸਾਹ ਟਿਕਾ ਕੇ ਕਰਨਾ, ਕਾਹਲੀ ਨਹੀਂ ਕਰਨੀ। ਆਵਾਜ਼ ਭਾਵੇਂ ਮੂੰਹ ਦੇ ਵਿੱਚ ਹੀ ਰੱਖ ਲਓ, ਇੰਨੀ ਕੁ ਆਵਾਜ਼ ਰੱਖੋ ਵੀ ਤੁਹਾਡੇ ਮੂੰਹ ਚੋਂ ਸ਼ਬਦ ਨਿਕਲਣ, ਤੁਹਾਡੇ ਕੰਨਾਂ ਤੱਕ ਆਸਾਨੀ ਨਾਲ ਪਹੁੰਚ ਜਾਣ। ਜੇਕਰ ਤੁਸੀਂ ਆਰਾਮ ਨਾਲ ਇਕਾਗਰ ਚਿੱਤ ਤਾਂ ਫਿਰ ਇਸੇ ਨਾਲ ਹੀ ਹੋਊਗਾ। ਜੇ ਬਹੁਤਾ ਉੱਚੀ ਬੋਲਾਂਗੇ ਫਿਰ ਥੱਕ ਜਾਵਾਂਗੇ, ਸਾਹ ਚੜ੍ਹੇਗਾ। ਇਹ ਪੌੜੀ ਦਾ ਜਾਪ ਤੁਸੀਂ ਰੋਜ਼ ਕਰਨਾ ਹੈ। ਜੋ ਤੁਸੀਂ ਮਨ ਦੇ ਵਿੱਚ ਸੋਚੇ ਹੋਏ ਨੇ ਨਾ ਫਲ, ਉਹ ਤੁਹਾਨੂੰ ਸਤਿਗੁਰੂ ਜੀ ਜ਼ਰੂਰ ਦੇਣਗੇ। ਪਾਤਸ਼ਾਹ ਤੁਹਾਡੇ ਤੇ ਅਜਿਹੀ ਕਿਰਪਾ ਕਰਨਗੇ, ਅਜਿਹੀ ਰਹਿਮਤ ਕਰਨਗੇ। ਤੇ ਪਿਆਰਿਓ, ਜੋ ਚੀਜ਼ਾਂ ਤੁਸੀਂ ਸੋਚੀਆਂ ਨੇ ਨਾ, ਸਤਿਗੁਰੂ ਜੀ ਤੁਹਾਨੂੰ ਜ਼ਰੂਰ ਦੇਣਗੇ। ਸੰਕਟ ਮੋਚਨ ਗੁਟਕਾ ਸਾਹਿਬ ਦੇ ਵਿੱਚ ਦਾ ਇਹ ਨੰਬਰ ਜਿਹੜਾ ਸ਼ਬਦ ਹੈ, ਇਹ ਦੂਸਰਾ ਹੈ। ਤੀਸਰੇ ਸ਼ਬਦ ਦੇ ਨਾਲ ਆਪਾਂ ਦੁਬਾਰਾ ਹਾਜ਼ਰੀ ਲਵਾਵਾਂਗੇ ਤੁਹਾਡੇ ਚਰਨਾਂ ਦੇ ਵਿੱਚ ਸੰਕਟ ਮੋਚਨ ਚੈਨਲ ਦੇ ਉੱਤੇ ਹੀ। ਸੋ ਦਿਓ ਇਜਾਜ਼ਤ ਸੰਗਤ ਜੀ, Waheguru ji ਕਾ ਖਾਲਸਾ, Waheguru ਜੀ ਕੀ ਫਤਿਹ।